ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਆਸ ਕਰਦੀ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ।
ਅਸੀਂ ਸਾਰਾ ਪਰਿਵਾਰ ਹੀ ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਕਰੋ।
ਤੇ ਹੁਣ ਅਸੀਂ ਚੱਲੇ ਆਂ ਮਨਪ੍ਰੀਤ ਦੇ ਘਰ ਵੀਡੀਓ ਬਣਾਉਣ ਯਾਰ ਮਾਰ। ਉੱਥੋਂ ਦੇ ਜੋ ਸੀਨ ਹੋਣਗੇ ਉਹ ਤੁਹਾਨੂੰ ਹੁਣ ਵਿਖਾਵਾਂਗੇ ਆਪਾਂ। ਕੱਪੜੇ ਜਾ ਕੇ ਤੁਹਾਨੂੰ ਪਤਾ ਹੀ ਆ ਵੀ ਸਾਡੇ ਚੇਂਜ ਹੋ ਜਾਣੇ ਉੱਥੇ।
ਆਹੋ, ਉਹ ਤਾਂ ਹੈ ਹੀ ਆ।
ਹੁਣ ਇੱਥੋਂ ਅਸੀਂ ਅੱਜ ਤੇ ਮੈਚਿੰਗ ਕੀਤੀ ਆ ਨੀ?
ਕਿੱਥੇ ਮੈਚਿੰਗ ਹੋਈ ਇੰਨੀ?
ਮੈਚਿੰਗ ਨਹੀਂ ਹੋਈ?
ਇੰਨੀ ਨਹੀਂ ਹੋਈ।
ਹਾਂ।
ਰੰਗਾ ਲਿਆ ਮੈਂ ਭੱਜ ਕੇ ਹੋਰ ਇਦਾਂ ਦਾ।
ਕਿੱਦਾਂ ਦਾ?
ਇਦਾਂ ਤੁਹਾਡੇ ਨਾਲ ਦਾ।
ਤੇ ਭੱਜ ਕੇ ਜਾ ਕੇ ਰੰਗਾਉਣਾ ਕਿਉਂ? ਮੈਂ ਹੀ ਏਦਾਂ ਦਾ ਪਾ ਲੈਂਦਾ।
ਆਹੋ, ਤੁਸੀਂ ਪਾ ਲਓ ਏਦਾਂ ਦਾ, ਉੱਥੇ ਕੀ ਆ। ਤੇ ਉਹ ਫੋਨ ਕਰੀ ਜਾਣ ਡੇ, ਮਨਪ੍ਰੀਤ ਹੋਣੀ ਛੇਤੀ ਆਓ, ਛੇਤੀ ਆਓ, ਤੇ ਇਹ ਸਵੇਰ ਦੇ ਮੋਟਰ ਤੇ ਗਏ ਸੀਗੇ। ਉੱਥੇ ਕੀ ਕਰਕੇ ਆਏ ਆ?
ਉੱਥੇ ਨਾ ਅੱਜ ਪਨੀਰੀ ਬੀਜਣ ਵਾਸਤੇ ਥਾਂ ਬਣਾਇਆ ਸੀਗਾ। ਮੈਂ ਕਿਹਾ ਪਨੀਰੀ ਲਾਈਏ ਗਾੜੀ ਝੋਨਾ ਲਾਉਣ ਵਾਸਤੇ। ਉਹ ਥਾਂ ਥੂੰ ਬਣਾਉਂਦੇ ਰਹੇ ਤੇ ਟਾਈਮ ਲੱਗ ਗਿਆ ਸਾਨੂੰ। ਤੇ ਹੁਣ ਮੈਂ ਤਿਆਰ ਹੋ ਕੇ ਤੇ ਚੱਲੇ ਆਂ ਦਵਾ ਦਵ ਉੱਥੇ।
ਕੰਮ ਦੇ ਦਿਨ ਹੀ ਇਦਾਂ ਹੀ, ਕਣਕਾਂ ਸਾਂਭੀਆਂ, ਤੂੜੀ ਲਿਆਂਦੀ, ਬੜਾ ਨਿੱਕਾ ਨਿੱਕਾ ਕੰਮ ਹੀ।
ਉਹ ਇਹ ਨਹੀਂ ਵੀ ਸਾਨੂੰ ਕੰਮ ਆ, ਸਾਰਿਆਂ ਨੂੰ, ਤੁਹਾਨੂੰ ਵੀ ਬਹੁਤ ਕੰਮ ਆ।
ਸਾਰੇ ਭੈਣ ਭਰਾਵਾਂ ਨੂੰ ਹੀ ਆ, ਪਰ ਇਹੋ ਭੱਜ ਨੱਠ ਗਈ, ਹੁਣ ਜਾਣ ਵਾਲੀ ਗੱਲ ਵਾ ਇੱਕ ਹਿਸਾਬ ਦੀ।
ਹਾਂ।
ਹੁਣ ਦੋ ਤਿੰਨ ਫੋਨ ਆ ਗਿਆ ਤੇ ਹੁਣ ਅਸੀਂ ਲੇਟ ਵਾਂ।
ਇਹ ਆ ਵੀ ਜ਼ਿੰਦਗੀ ਦੇ ਵਿੱਚ ਕੰਮ ਹੀ ਕੰਮ, ਕੰਮ ਹੀ ਕੰਮ ਕਰੀ ਜਾਈਏ ਨਾ, ਉਹ ਬੰਦਾ ਬੋਰ ਹੋ ਜਾਂਦਾ। ਇਹ ਆ ਵੀ ਹੁਣ ਇੰਜੋਇਮੈਂਟ ਵੀ ਕਰਨੀ ਚਾਹੀਦੀ।
ਆਹੋ, ਹੁਣ ਚੱਲੇ ਆ ਤਾਂ ਹੀ ਕਰਦੇ ਆ ਹੁਣ ਜਾ ਕੇ।
ਹਾਂ।
ਫਿਰ ਤੁਹਾਨੂੰ ਵਿਖਾਉਂਦੇ ਆ ਜਾ ਕੇ ਸਾਰਾ ਕੁਝ।
ਹਾਂ।
ਕੀ ਵੀਡੀਓ ਬਣਾਈ ਆ, ਕੀ ਉੱਥੇ ਬਲੂਪਰ ਬਣੇ ਆ, ਕੀ ਕੁਛ ਗੱਲਾਂ ਬਾਤਾਂ ਉਹ ਹੀ ਵੀ ਕੀ ਬਣੇ ਉੱਥੇ ਜਾ ਕੇ ਦੱਸਾਂਗੇ ਜਾ ਕੇ।
ਬਣਾਉਣਾ ਵਾ ਜੇ ਕਿ ਬਣਾਉਣਾ। ਉਹਨਾਂ ਨੇ ਹੁਣ ਸਟੋਰੀ ਤੇ ਸਾਨੂੰ ਉਹਨਾਂ ਨੇ ਦੱਸਣੀ ਆ ਨਾ।
ਹਾਂ।
ਕਈ ਭੈਣ ਭਰਾ ਸਾਨੂੰ ਕਹਿੰਦੇ ਆ ਵੀ ਇਹ ਏਦਾਂ ਕਰਦੇ, ਏਦਾਂ ਕਰਦੇ ਆ, ਕੋਈ ਆਂਹਦਾ ਚੰਗੇ ਕਰਦੇ, ਕੋਈ ਆਂਹਦਾ ਮਾੜੇ ਕਰਦੇ। ਹੁਣ ਸਾਨੂੰ ਨਹੀਂ ਪਤਾ, ਬਾਕੀ ਇਹ ਆ ਵੀ ਆਪ ਜੀਆਂ ਨੂੰ ਪਤਾ ਹੀ ਹੈ ਕਿ ਸਾਨੂੰ ਜੋ ਸਟੋਰੀ ਦੱਸਣਗੇ, ਅਸੀਂ ਤੁਹਾਨੂੰ ਉਹ ਕਰਨੀ ਪੈਣੀ।
ਐਕਟ ਦਾ ਹਿਸਾਬ, ਜੋ ਐਕਟ ਕਹਿਣਾ ਉਹੀ ਕਰਨਾ ਕਰਨਾ ਵਾ।
ਤੇ ਕਰਨਾ ਵੀ ਪੈਣਾ।
ਚਲੋ ਕੋਈ ਨਹੀਂ, ਆਪਾਂ ਫੇਰ ਹੁਣ ਤੁਹਾਨੂੰ ਮਿਲਦੇ ਆਂ ਉੱਥੇ ਜਾ ਕੇ ਤੇ
ਗਾੜੀ ਮਿਲਦੇ ਆ ਕਾਹਦੇ ਵੀ ਅਗਲੇ ਬਲੌਗ 'ਚ ਮਿਲਾਂਗੇ ਹੁਣ ਤੁਹਾਨੂੰ।
<laughs> ਨਹੀਂ,
ਇਹ ਸਾਡੇ ਬਲੌਗ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿੱਤਾ ਵੀ ਆ ਤੇ ਵੱਧ ਤੋਂ ਵੱਧ ਹੋਰ ਵੀ ਦਿਓ। ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ।
ਹਾਂ।
ਤੇ ਇਹ ਵੀ ਤੁਹਾਡੇ ਹੀ ਸਹਿਯੋਗ ਦੇ ਨਾਲ, ਜੇ ਉਹ ਤੁਸੀਂ ਕਮੈਂਟ ਕਰਦੇ ਫਿਰ ਸਾਨੂੰ ਐਕਟ ਦੇ ਵਿੱਚ ਕਰਨ ਦੇ ਵਿੱਚ ਮਜ਼ਾ ਆਉਂਦਾ। ਤੁਹਾਡੇ ਕੋਲੋਂ ਅਸੀਂ ਸਿੱਖਣ ਡਏ ਆ, ਤੁਸੀਂ ਸਾਨੂੰ ਸਿਖਾ ਰਹੇ ਆ ਵੀ ਏਦਾਂ ਹੋਣੀ ਚਾਹੀਦੀ, ਏਦਾਂ ਕਰੋ, ਆਹ ਐਕਟ ਏਦਾਂ ਕਰਦੇ ਆ। ਉਹ ਤੁਹਾਡੇ ਕੋਲ ਅਸੀਂ ਸਿੱਖ ਸਿੱਖ ਕੇ ਫੇਰ ਗਾੜੀ ਤੁਹਾਡੇ ਗਾੜੀ ਪੇਸ਼ ਕਰੀ ਜਾਂਦੇ ਆ, ਹੈਨਾ?
ਹਾਂ, ਚਲੋ ਫਿਰ ਚੱਲੀਏ, ਫੇਰ ਫੋਨ ਆ ਜਾਣਾ ਹੁਣ।
ਚਲੋ, ਹੋ ਗਈ ਤਿਆਰ ਬਿਲਕੁਲ?
ਚਲੋ, ਰੈਡੀ? ਚਲੋ, ਬਸ ਆ ਜਾਓ, ਆ ਜਾਓ।
ਸੁਰਮਾ ਪਾ ਲਿਆ?
ਪਾ ਲਿਆ ਵਾਧੂ ਸੁਰਮਾ।
ਕਿਹੜਾ, ਕੱਜਲ ਨਹੀਂ ਪਾਇਆ?
ਸੁਰਮਾ ਕੀ, ਸੁਰਮੇ ਤੋਂ ਵੀ ਗਾਣਾ ਹੈਗਾ ਨਾ ਇੱਕ।
ਹਾਂ।
ਕਿੱਦਾਂ?
ਕਿਹੜਾ?
ਅੱਖ ਮਟਕ ਕਿੱਦਾਂ? ਤੈਨੂੰ ਤੇ ਚੇਤਾ ਨਹੀਂ ਹੁਣ। ਚੱਲ ਅੱਛਾ, ਭੈਣ ਭਰਾ ਦੱਸ ਦੇਣਗੇ ਵੀ ਕਿਹੜਾ ਵਾ ਸੁਰਮੇ ਤੇ ਗਾਣਾ।
ਸੁਰਮੇ ਤੇ ਗਾਣਾ ਕਿਹੜਾ? ਤੇ ਬਿੰਦੀ ਨਹੀਂ ਉਹ ਪਰ ਇਹਨੇ ਲਾਈ ਅਜੇ।
ਆਹੋ, ਬਿੰਦੂ ਲਾਉਣਾ ਹੁਣ ਮੈਂ।
ਤੇ ਉਹਦੇ ਵਾਂਗੂ, ਅਮਰਜੀਤ ਵਾਂਗੂ ਗਿੱਠ ਲੱਗੇ ਸੰਧੂਰ ਨਹੀਂ ਪਾਉਣਾ ਅਜੇ। ਚਲੋ ਠੀਕ ਆ ਜੀ।
ਬੰਦਿਆਂ ਦੀ ਲੜਾਈ ਉਹਦੇ
ਅੰਕਲ, ਆਪਣਾ ਹੱਥ ਦਿਖਾਇਓ।
ਤੂੰ ਮੈਨੂੰ ਧੱਕ ਕੇ ਸੁੱਟ ਹਾਂ, ਤੈਨੂੰ ਪੋਜੀਸ਼ਨ ਨਾ ਕੀ।
ਮੈਂ ਇੱਥੇ ਮੈਂ ਬਲਜੀਤ ਪਰੇ ਹੋ ਜਾ।
ਲੜਾਈ ਚ।
ਇਹਦਾ ਕਾਲ ਮੇਰੇ ਥੋੜੇ ਗਿਆ ਵਾ।
ਆਹੋ।
ਚੱਲ।
ਯਾਰ।
ਸੁੱਟ ਕੇ
ਮੇਰੇ ਇਹਦਾ
ਕੈਮਰਾ ਘੁਮਾ ਨਾ ਜ਼ਿਆਦਾ, ਹੌਲੀ ਹੌਲੀ ਚੱਕ।
ਗੱਲ।
ਅੰਕਲ, ਮੇਰੇ ਤੋਂ ਵਾਲ ਸੁੱਟ ਕੇ ਤੁਸੀਂ ਫੜਨੀ, ਮੇਰੇ ਉਹ ਮਾਰੀ ਗੋਲੀ ਭੱਜੀ।
ਨਹੀਂ, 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 ਨਹੀਂ। ਜਦੋਂ ਤੁਸੀਂ ਏਦਾਂ ਤਾਂਹ ਕਰਕੇ ਚਲਾਉਣੀਆਂ ਵਾ ਨਾ, ਫਿਰ ਬਲਜੀਤ ਦੀ ਦੇ ਵੱਜਣੀ ਆ ਗੋਲੀ।
ਨਹੀਂ, ਮੈਂ ਉਹ ਮੈਂ ਇੱਧਰ ਨਾ ਭਾਜੀ, ਆ ਵੇਖੀ।
ਮੇਰੇ ਨਹੀਂ ਵੱਜਣੀ।
ਨਹੀਂ, ਆਪਸ ਵਿੱਚ ਮਾਰਨੀ ਆ।
ਮੈਂ ਕਹਿੰਦਾ
ਤੁਸੀਂ ਫੜ ਕੇ ਇਹਦੇ ਮਾਰ ਦੇਣੀ ਆ।
ਨਹੀਂ, ਜਦੋਂ ਮੈਂ ਏਦਾਂ ਹਟਾਉਣੀ ਹੁੰਦੀ ਨਾ ਤੇ ਆਪਣੇ ਨੂੰ ਮਾਰਨੇ ਨਾ ਲੱਗੋ ਹੁਣ ਤੇ ਮੇਰੇ
ਜਦੋਂ ਅੰਕਲ ਆਹ ਚਲਾਉਂਦੇ ਨਾ, ਮੈਂ ਬਲਜੀਤ ਪਰੇ ਹੋ ਜਾ।
ਹਾਂ,
ਜੇ ਮੈਂ ਏਦਾਂ ਕਰੂੰਗਾ ਨਾ।
ਹਾਂ, ਆਂਟੀ ਤੇ ਗੋਲੀ ਵੱਜੀ, ਆਂਟੀ ਬਹਿ ਗਏ।
ਫਿਰ ਮੈਂ ਏਦਾਂ 2 ਮਿੰਟ ਖਲੋ ਕੇ ਨਾ ਫਿਰ ਡਿੱਗ ਜੂੰਗੀ ਵੀ ਇਹ ਪਤਾ ਮੈਨੂੰ ਗੋਲੀ ਵੱਜ।
ਮੈਂ ਨਾ ਬਲਜੀਤ, ਮੈਂ ਬਲਜੀਤ।
ਨਹੀਂ, ਤੁਸੀਂ ਇਹਨੂੰ ਨਹੀਂ ਆਵਾਜ਼ ਮਾਰਨੀ, ਤੁਸੀਂ ਆਪਣੇ ਮੁੰਡੇ ਨੂੰ ਆਵਾਜ਼ ਮਾਰਨੀ।
ਹਾਂ।
ਤੇ ਮੈਂ ਕਾਲ ਲਾ ਕੇ ਰੱਖਣਾ, ਬਲਜੀਤ, ਬਲਜੀਤ।
ਫੇਰ
ਮੁੜ ਕੇ
ਉਹਦਾ ਨਾਂ ਕੀ, ਮੁੰਡੇ ਦਾ ਕੀ ਨਾਂ ਰੱਖਿਆ?
ਉਦੇ।
ਹਨਾ, ਏਦਾਂ ਕਰਕੇ ਫੇਰ ਦੀ ਬਾਅਦ ਚ ਕਹਿਣਾ ਰਘਬੀਰ, ਉਦੇ ਦਾ ਧਿਆਨ ਰੱਖੀਂ, ਹਨਾ। ਏਦਾਂ ਕਰਕੇ।
ਅੱਖਾਂ ਵੀ ਲੈਣੀਆਂ।
ਮੈਂ ਇੰਨੀ ਗੱਲ ਤੈਨੂੰ ਕਹਿ ਕੇ ਜਾਣੀ ਜਾਣ ਲੱਗਾ ਰਘਬੀਰ, ਤੂੰ ਤੇ ਘਰ ਹੀ ਛੱਡ ਕੇ ਰੱਖ।
ਤੂੰ ਇਹਦੇ ਉੱਤੇ ਡਿੱਗ ਪਈ ਇੱਧਰ ਮੰਜੇ ਤੇ।
ਹਾਂ। ਉੱਤੇ ਨਹੀਂ, ਮੈਂ ਥੱਲੇ ਡਿੱਗ ਜੂੰਗੀ ਕਿ।
ਫਿਰ ਅੰਕਲ, ਏਦਾਂ ਮੈਂ ਰਿਵਾਲਵਰ ਥੱਲੇ ਰੱਖਿਆ ਵਾ ਏਦਾਂ, ਤੇ ਤੁਸੀਂ ਚੁੱਕ ਕੇ ਨਾ ਮੇਰੇ ਮਾਰਨੀ ਪਹਿਲਾਂ।
ਪੱਥਰ ਬਣ ਜੀਂ, ਹਾਂ, ਜਦੋਂ ਤੇਰੀ ਘਰ ਵਾਲੀ ਮਰ ਜੂਗੀ।
ਤੇ ਜਦੋਂ ਮੇਰੇ ਗੋਲੀ ਵੱਜੂਗੀ, ਮੈਂ ਡਿੱਗਣ ਲੱਗੂਗਾ, ਰਿਵਾਲਵਰ ਮੇਰੇ ਲਾਗੇ ਰੱਖ ਦਿਓ। ਇਹ ਮੈਂ ਕਰਕੇ ਲੋਡ।
ਪਰ ਆ ਰਹਿ ਗੱਲਾਂ ਬਾਤਾਂ ਕਰਿਓ।
ਮੈਂ ਬੁੱਢਿਆ।
ਐਂ ਕਰਦੇ ਨਾ ਹੱਥ ਤੇ ਵਾਜੇ ਨਹੀਂ ਜਾਣੀ।
ਹਾਂ।
ਆ ਸਟਾਰਟ ਹੋ ਚੱਲਾ ਸੀਨ, ਗੋਲੀ ਵੱਜਣ ਵਾਲਾ।
ਬਲਜੀਤ, ਪਰੇ ਹੋ ਜਾ, ਪਰੇ ਹੋ ਜਾ। ਬਲਜੀਤ, ਬਲਜੀਤ, ਕੀ ਹੋਇਆ ਤੈਨੂੰ?
ਉਦੇ।
ਹਾਂ, ਕੀ ਹੋਇਆ ਤੈਨੂੰ? ਮੈਂ ਤੈਨੂੰ ਕੁਛ ਨਹੀਂ ਹੋਣ ਦੇਣਾ।
ਰਘਬੀਰ, ਤੂੰ ਨਹੀਂ ਬਚਣਾ ਮੇਰੇ ਕੋਲੋਂ।
ਬਲਜੀਤ।
ਤੂੰ ਨਹੀਂ ਬਚਣਾ ਹੁਣ।
ਬਲਜੀਤ।
ਨਹੀਂ ਯਾਰ।
ਉਹ ਭੱਜਣਾ ਨਹੀਂ ਬਾਬਾ।
ਤੇ ਫਿਰ ਬਹਿਣਾ ਕਿੱਥੇ, ਜਾ ਕੇ ਉੱਥੇ।
ਤੂੰ ਸਾਰਿਆਂ ਨੂੰ ਮਾਰ ਦੇ ਕਰਦਾ ਹੁੰਦਾ ਹਨਾ। ਫੇਰ ਉਹ
ਮੈਂ ਜਦੋਂ ਤੁਸੀਂ ਮੇਰਾ ਮੂੰਹ ਲਾਉਣਾ ਨਾ, ਤੁਸੀਂ ਤੇ ਸਦਮੇ ਚ ਹੋ ਜਾਣਾ ਵੀ ਇਹ ਵੀ ਮਰ ਗਈ ਆ। ਫਿਰ ਮੈਂ ਇਹਦੇ ਨਾਲ ਗੱਲਾਂ ਕਰਨੀਆਂ ਵਾਂ, ਮੈਂ ਕਿਹਾ
ਤੁਸੀਂ ਕਦੀ ਮੇਰੇ ਵੱਲ ਵੇਖੋ, ਕਦੀ ਬਲਜੀਤ ਵੱਲ ਵੇਖੋ।
ਦਿੱਤਾ, ਉਹਦੇ ਦਾ ਧਿਆਨ ਰੱਖੀਂ, ਏਦਾਂ ਏਦਾਂ ਦੀਆਂ ਗੱਲਾਂ ਕਰਨੀਆਂ।
ਫੇਰ ਹਨਾ, ਫੇਰ ਤੁਸੀਂ ਕਹੋ, ਏਦਾਂ ਹੱਥ ਕਰਨਾ ਕਰਿਓ, ਰਘਬੀਰ, ਹਨਾ, ਫੇਰ ਉਹ ਜਾਊਗਾ, ਤੁਸੀਂ ਮੌਕਾ ਦੇਣਾ ਵਾ ਉਹਨੂੰ ਜਾਣ ਦਾ, ਗੱਲ ਸੁਣਨ ਦਾ, ਕੁਛ ਨਹੀਂ, ਜਿਹੜਾ ਗੋਲੀਆਂ ਚੱਲਦੀਆਂ ਰਹਿਣੀਆਂ।
ਆਹੋ, ਏਦਾਂ ਹੀ ਹੁੰਦਾ।
ਫੇਰ ਤੁਸੀਂ ਜਾਣਾ, ਫੇਰ ਬਲਜੀਤ ਦੀ ਦਾ ਹਨਾ, ਤੁਹਾਡਾ ਦੋਵਾਂ ਦਾ ਸਿੰਗਲ ਸ਼ਾਟ ਲਊਂਗੀ। ਫੇਰ ਤੁਸੀਂ ਕਹਿਣਾ ਵਾ ਹਨਾ ਆਪਣਾ ਉਹ ਸਾਰਾ ਕੁਛ ਵੀ ਜਗਬੀਰ।
ਮੈਂ ਪਿਛਾਂਹ ਖਲੋ ਕਰੋ ਪਹਿਲਾਂ ਇਹ
ਮੈਂ ਕਹੂੰਗਾ ਤੂੰ ਜਿੱਦਾਂ ਮਰਜ਼ੀ ਕਰ, ਮੈਂ ਕੁਛ ਨਹੀਂ ਹੋਣ ਦਿੰਦਾ, ਮੈਂ ਤੈਨੂੰ ਹੁਣੇ ਹਸਪੀਟਲ ਲੈ ਜਾਣਾ।
ਨਹੀਂ,
ਨਹੀਂ, ਨਹੀਂ।
ਹਾਂ।
ਹਸਪੀਟਲ ਨਹੀਂ ਮੈਂ ਜਾ ਸਕਦੀ, ਬਸ ਮੇਰਾ ਹੁਣ ਟਾਈਮ ਸਮਾਂ ਆ ਕੇ ਮੈਨੂੰ ਦਿਖਣ ਡਿਆ।
ਬਸ ਤੇਰੀਆਂ ਕੀਤੀਆਂ ਅਸੀਂ ਭਰਨ।
ਭੁਗਤਣ।
ਹੈਂ?
ਮੈਂ ਜਿਹੜਾ ਸੀਨ ਹੈਗਾ ਸੀ ਨਾ, ਉੱਥੋਂ ਹੀ ਆਪਾਂ ਪਿਛਾਂਹ ਹੋ ਜਾਣਾ ਸੀ ਮੈਂ ਉੱਠ ਕੇ।
ਨਹੀਂ, ਨਹੀਂ, ਤੁਸੀਂ ਮਾਰੋ।
ਨਹੀਂ, ਨਹੀਂ, ਉਹ ਬਹੁਤ ਵਧੀਆ ਡਿੱਗਣ ਦਾ ਸੀਨ ਬਹੁਤ ਵਧੀਆ ਹੋਇਆ ਸੀ, ਮੈਨੂੰ ਪਤਾ ਲੱਗਦਾ।
ਹੋਇਆ ਸੀਨ ਤੇ ਵਧੀਆ, ਮੈਂ ਉਦਾਂ।
ਨਹੀਂ, ਨਹੀਂ, ਡਿੱਗਣ ਦਾ ਸੀਨ
ਹੋ ਜਾਣਾ ਅੰਕਲ ਜੀ ਫੇਰ, ਕੋਈ ਗੱਲ ਨਹੀਂ ਆ।
ਉਹ ਕਰ ਲੈ।
ਨਹੀਂ।
ਇਹ ਕੱਟੀ ਨਾ
ਆਹੋ, ਉਹਦਾ ਕਰ ਲੈਣੀ ਆ ਤਾਂ ਇਹ
ਹਾਂ, ਕਰ ਲੈ। ਚਲੋ, ਕੱਟੀ ਨਾ ਨਾ, ਏਦਾਂ ਹੋਰ ਕਰਕੇ ਵੇਖ। ਗੱਲਾਂ ਕਰ ਲਿਓ ਯਾਰ, ਤੁਸੀਂ ਗੱਲਾਂ ਹੀ ਨਹੀਂ ਕਰਨ ਡੇ। ਕਹਿੰਦਾ ਸਾਰੀਆਂ ਹੋਈਆਂ ਪੀਤੀਆਂ ਕਰ ਲਓ।
ਉਹ ਚਾਚਾ ਏਦਾਂ ਹਨਾ।
ਨਹੀਂ, ਮੈਂ ਇੱਥੇ ਮੈਨੂੰ ਰੱਖ ਲੈ, ਇੱਥੋਂ ਫੜ ਕੇ ਧੌਣ ਰੱਖ ਇੱਥੇ, ਹੁਣ ਜੇ ਮਾਰੋ ਕੋਈ, ਮੈਂ ਇੱਥੇ ਡਿੱਗੂਗਾ ਨਾ, ਫੇਰ ਤੁਸੀਂ ਮੇਰੇ ਕੋਲ ਨੂੰ ਜਾਣ ਲੱਗਣਾ, ਫਿਰ ਮੈਂ ਪਾਸਾ ਮੁੜ ਕੇ ਕਹਿਣਾ, ਚਾਚਾ।
ਜੇ ਮੈਂ ਨਹੀਂ ਆ ਹੁਣ ਮਾਈਕ।
ਆਹ ਭਾਜੀ ਮੂਲੀ ਜਿਹੜੀ ਪਾਈ ਹੈ ਨਾ, ਇਹ ਆਹੋ।
ਮਾਰ ਕੇ ਇਹਦੇ ਗੋਲੀ।
ਹੌਲੀ ਜਿਹੀ ਤੁਰਿਓ।
ਹੌਲੀ ਜਿਹੀ ਤੁਰਿਓ।
ਤਾਂ ਹੈ।
ਅੰਕਲ ਜੀ, ਤੁਸੀਂ ਤੁਰਨ ਲੱਗੇ ਰੋਣਾ ਵੀ ਥੋੜਾ ਬਹੁਤਾ, ਵੀ ਘਰ ਉਜਾੜ ਕੇ ਰੱਖ ਦਿੱਤਾ
ਮਾਮਾ ਜੀ, ਇੱਥੇ ਖਲੋ ਕੇ ਨਾ ਰੋਇਓ, ਉਹ ਉਜੜ ਗਈ, ਉਜਾੜਤਾ ਈ ਓਏ, ਹਨਾ?
ਮਨਪ੍ਰੀਤ, ਇੱਕ ਬਾਅਦ ਚ ਨਾ ਵੱਖਰਾ ਸਾਇਲੈਂਟ ਸੀਨ।
ਤਾਂ ਮੇਰੇ ਸੇ ਸਾਰੇ।
ਜਦੋਂ ਮੈਂ ਆਉਣਾ ਨਾ, ਆ ਕੇ ਮੈਂ ਵੇਖੂੰਗੀ।
ਹਾਂ। ਹਾਂ, ਫਿਰ ਉਹ
ਹੋਇਆ ਵਾ ਹਨਾ, ਆ ਕੇ ਏਦਾਂ ਕਰਕੇ ਕੋਈ ਕੋਈ ਕੁਛ ਨਹੀਂ, ਏਦਾਂ ਕਰਕੇ ਵੇਖੂੰਗੀ, ਸਾਰਾ ਹੀ ਇਹ ਬਣ ਗਿਆ ਇੱਥੇ ਹਨਾ।
ਏਦਾਂ ਕਰੋ,
ਮੈਂ ਇਹਨਾਂ ਨੂੰ ਬਣਾ ਕੇ
ਕਹਿੰਦੇ ਨਾ ਜ਼ਮੀਨ ਰੋਂਦੀ ਆ, ਰੋਂਦੀ ਜ਼ਮੀਨ ਨਹੀਂ ਨਾ ਕਹਿਣਾ, ਆਪਾਂ ਰੋਂਦੇ ਕਹਿਣਾ। ਜ਼ਮੀਨ ਰੋਂਦੀ ਤਾਂ ਸਭ ਕੋਲ ਹੈਗਾ।
ਨਹੀਂ, ਉੱਥੇ ਰੋਂਦੀ ਫਿਰਦੀ ਜ਼ਮੀਨ।
ਕਿਆ ਲੱਗਾ ਮਰ ਕੇ?
ਚੱਲ।
ਵਧੀਆ ਲੱਗਿਆ।
ਹਾਂ।
ਤੁਸੀਂ ਇੱਥੇ ਹੁਣ ਏਦਾਂ ਕਹਿਣਾ।
ਇੱਧਰ ਵੇਖੋ ਤਾਂ ਪਾਪਾ।
ਭਰੀ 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 ਆਵਾਜ਼ ਆਉਣੀ, ਉਹ ਭਰ ਲਿਆ ਵਾ।
ਹਾਂ, ਹਾਂ। ਭਰ ਲਿਆ।
ਦਵਿੰਦਰ, ਤੂੰ ਲੰਮੀ ਪੈਂਦੀ।
ਮਾਈਕ ਦੀ ਨਾ ਮਾਮਾ ਜੀ।
ਮੈਂ ਤੂੰ ਗੋਲੀ ਮਾਰਨੀ ਆ।
ਮੈਨੂੰ ਬਾਤ ਸੁਣ ਲੈਣ ਦਿਓ ਯਾਰ।
ਉਹ ਤਾਂ ਪਾਪਾ ਦੀ ਪੱਗ ਤੇ ਉਹ ਇੱਥੇ ਤੇ ਆਂਟੀ ਇੱਥੇ।
ਮੈਂ ਤਾਂ ਪਹਿਲਾਂ ਮਰ ਗਈ ਸਾਰਿਆਂ ਤੋਂ।
ਦੂਜੇ ਨੰਬਰ ਤੇ ਤਾਈ ਮਾਂ, ਥਰਡ ਨੰਬਰ ਤੇ ਤਾਂ ਪਾਪਾ।
ਚੌਥੇ ਤੇ ਪਾਪਾ ਵੱਡਾ।
ਪਾਪਾ, ਅੰਕਲ, ਤੇ ਇੱਧਰ ਮੈਂ। ਮੰਮਾ ਉੱਧਰ ਡੇ ਸੀਨ ਚੈੱਕ ਕਰਨ।
ਇੱਥੇ ਰੋਂਦੀ ਜਿਹੜੀ ਉਹ ਉੱਥੇ ਸਾਇਲੈਂਟ ਕਰੀ, ਉਹਨੂੰ ਸਾਇਲੈਂਟ ਕਰੀਂ ਮਾੜਾ ਜਿਹਾ ਜ਼ਮੀਨ ਰੋਂਦੀ ਨੂੰ। ਤੇ ਜ਼ਮੀਨ ਹੱਸਦੀ ਉਹ ਕਹਿਣਾ ਵਾ।
ਹੱਸਦੀ ਤੁਸੀਂ ਕਿਹਾ।
ਤੇ ਰੋਂਦੀ ਵਿੱਚ ਕਹਿ ਤਾ ਨਾ ਪਹਿਲਾਂ, ਬਾਅਦ ਤੇ ਕੀਤਾ ਰੋਂਦੀ ਕਹਿ।
ਰੋਂਦੀ ਸਗੋਂ ਇੱਥੇ ਰੋਂਦੀ ਫਿਰਦੀ ਹੈ, ਮੁੜ ਕੇ ਕਿਹੜਾ ਕੋਈ ਸਾਂਭਦਾ, ਰੋਲਦੀ ਆ।
ਰੋਂਦੀ ਨਹੀਂ, ਰੋਂਦੀ ਕਹਿ ਤਾ।
ਅੱਛਾ।
ਸਾਹ ਕਿੱਦਾਂ ਚੜ੍ਹਿਆ ਕਿ ਸਾਹ ਨੂੰ।
ਇਹ ਵੀਰ ਜੀ, ਤੁਸੀਂ ਮਾਰਨ ਡੇ ਤੇ ਗੋਲੀ।
ਹਾਂ।
ਤੁਹਾਡਾ ਵੀ, ਤੁਹਾਡੀਆਂ ਵੀ ਅੱਖਾਂ ਉਖਾ ਲੈਣੀਆਂ।
ਚੱਲ ਠੀਕ ਹੈ।
ਮਾਮਾ, ਤੁਸੀਂ ਇਹਦਾ ਬਾਹਰ ਨਿਕਲਣ ਡੇ ਆ ਹਨਾ, ਬਸ ਹੁਣ ਗੋਲੀ ਲੱਗਣੀ ਤੁਹਾਡੇ।
ਹਾਂ।
ਆਣ ਕੇ ਵੇਖ ਲੈ ਕਿੱਦਾਂ ਲਾਸ਼ਾਂ ਪੈਂਦੀਆਂ।
ਵੱਖਰੀ ਵੱਖਰੀ ਪਲੇਸਸ ਤੇ ਆਂਟੀ ਸੁੱਤੇ ਆ ਜਿੱਦਾਂ ਬੈੱਡ ਤੇ ਆ, ਅੰਕਲ ਇੱਥੇ ਆ, ਇੱਥੇ ਆ, ਤਾਂ ਪਾਪਾ ਦਾ ਮਾਂ ਉੱਥੇ ਤੇ ਇੱਧਰ ਮੰਮਾ।
ਆਓ ਪਾਪਾ ਦੇ ਸਿਆਪੇ ਸਾਰੇ।
ਸਿਆਪੇ ਮੰਮੀ ਤੇਰੇ।
ਨਹੀਂ, ਇਹ ਜੁੱਤੀ ਮੈਂ ਮਾਰੀ ਤੇ ਜੁੱਤੀ ਮੇਰੀ ਕਿਸੇ ਨੇ ਲਾਈ ਨਹੀਂ, ਨਾ ਕੋਈ ਮੈਨੂੰ ਚੱਜ ਨਾਲ ਰੋਇਆ ਜਾਂ ਗਾਂਹ ਹੋ ਗਿਆ। ਕੋਈ ਨਹੀਂ ਰੋਇਆ ਇੰਨਾ ਹਨਾ।
ਵੀਡੀਓ ਬਣਦੀ ਅੰਦਰ ਬਾਹਰ ਕੋਈ ਰੌਲਾ ਰੌਲਾ ਪਾਉਂਦੀ।
ਮੁੜਦੇ ਨਹੀਂ ਰੌਲਾ ਪਾ ਲੈਂਦੀ।
ਅੰਕਲ ਇੱਥੇ ਆ ਤੇ ਪਾਪਾ ਉੱਥੇ, ਤੇ ਮੈਂ ਇੱਥੇ, ਆਂਟੀ ਇੱਥੇ, ਤੇ ਮੈਂ ਇੱਥੇ ਪੌੜੀਆਂ ਤੇ ਚੜ੍ਹ ਕੇ ਵੀਡੀਓ ਬਣਾਉਣ ਡਈ। ਉਹ ਟਾਈਮ ਵੇਖਣ ਦੇ ਇੱਧਰ ਨੂੰ। ਉੱਥੇ ਪੱਖਾ ਚੱਲਣ ਡਿਆ ਤੇ ਮੈਂ ਇੱਥੇ ਗਰਮੀ ਵਿੱਚ ਖਲੋਤੀ।
ਬੰਦਾ ਗੱਲਾਂ ਵੀ ਕਰ ਸਕਦਾ ਵਾ।
ਨਹੀਂ ਨਹੀਂ।
ਪਰ ਫੁੱਟਪ੍ਰਿੰਟ ਚੱਲ ਜਾਣੇ ਇਹਨਾਂ ਦੇ ਵੀ।
ਹੈਂ?
ਉਹ ਰੈਡੀ ਹੋ ਜਾਣੇ ਨਾ, ਕਿੰਨੇ ਸਾਰੇ ਮਾਰੇ ਹੋਣਗੇ।
ਪਾਪਾ ਉੱਥੇ ਵੀਡੀਓ ਬਣਾਉਣ ਲੱਗੇ ਆ।
ਸਮਰੀਤ, ਤੂੰ ਕਰੇਂਗੀ ਸੀਨ ਆ ਕੇ ਮਿਲਦੀ?
ਹਾਂ।
ਹੈ? ਤੂੰ ਆਈ ਮਗਰ ਦੌੜੀ ਦੌੜੀ, ਮੰਮਾ ਵੀਰ ਤੇ ਰੋਣ।